Hello viewers, welcome to my next video. ਅੱਜ ਦੀ ਵੀਡੀਓ ਪੰਜਾਬੀ ਦੇ ਪੇਪਰ ਪੈਟਰਨ ਦੇ ਉੱਪਰ। ਪੰਜਾਬੀ ਦਾ ਜੋ ਪੇਪਰ ਹੈ, ਉਹਨੂੰ ਲੈ ਕੇ ਬੱਚੇ ਬਹੁਤ ਕਨਫਿਊਜ਼ ਹਨ ਤੇ ਬਹੁਤ ਸਾਰੇ ਕਮੈਂਟਸ ਜੋ ਹੈ ਮੈਨੂੰ ਮਿਲ ਰਹੇ ਹੈ। ਤਾਂ ਪੇਪਰ ਪੰਜਾਬੀ ਲਾਜ਼ਮੀ ਕਿੰਨੇ ਨੰਬਰ ਦਾ ਆਏਗਾ, ਕਿੰਨੇ ਟਾਈਮ ਦਾ ਹੋਏਗਾ ਤੇ ਕਿੰਨੇ ਪ੍ਰਸ਼ਨ ਹੋਣਗੇ ਤੇ ਕਿੰਨੀਆਂ ਆਪਸ਼ਨਸ ਆਉਣਗੀਆਂ? ਸਭ ਤੋਂ ਪਹਿਲਾਂ ਸੌ ਨੰਬਰ ਦਾ ਜੋ ਇਹ ਪੇਪਰ ਹੈ, ਠੀਕ ਹੈ, ਤੀਹ ਨੰਬਰ ਦੇ ਜਿਹੜੇ ਹੈ ਇੰਟਰਨਲ ਅਸੈਸਮੈਂਟ, ਸੱਤਰ ਨੰਬਰ ਦੀ ਜਿਹੜੀ ਹੈ ਐਕਸਟਰਨਲ ਪੇਪਰ, ਮਤਲਬ ਤੁਹਾਨੂੰ ਸੱਤਰ ਨੰਬਰ ਦਾ ਪੇਪਰ ਜੋ ਹੈ ਪੰਜਾਬੀ ਦਾ ਉਹ ਆਏਗਾ। ਤਾਂ ਜਿਸ ਦੇ ਵਿੱਚੋਂ ਪਾਸ ਹੋਣ ਲਈ ਕਿੰਨੇ ਹੋਣ ਲਈ ਅੰਕ ਕਿੰਨੇ ਚਾਹੀਦੇ ਹੈ? ਵਿਸ਼ੇ ਵਿੱਚੋਂ ਪਾਸ ਹੋਣ ਲਈ ਅੰਕ ਪੈਂਤੀ ਨੰਬਰ ਚਾਹੀਦੇ ਹੈ। ਤਾਂ ਚਾਰ ਕ੍ਰੈਡਿਟ ਦਾ ਬੇਟਾ ਇਹ ਤੁਹਾਡਾ ਵਿਸ਼ਾ ਹੈ। ਤਾਂ ਪਾਠਕ੍ਰਮ ਤੇ ਪ੍ਰਸ਼ਨ ਦੀ ਰੂਪਰੇਖਾ ਕੀ ਹੈ? ਸਭ ਤੋਂ ਪਹਿਲਾਂ ਭਾਗ ਊੜਾ ਦੇ ਵਿੱਚ, ਜਿਸ ਨੂੰ ਤੁਸੀਂ ਪਹਿਲਾਂ ਹੀ ਕਰ ਚੁੱਕੇ ਹੋ, ਸਾਹਿਤਿਕ ਨਿਬੰਧ ਹੈ, ਲਲਿਤ ਨਿਬੰਧ ਹੈ, ਰੇਖਾ ਚਿੱਤਰ ਹੈ, ਸੰਸਮਰਨ ਹੈ, ਡਾਇਰੀ ਸਰੂਪ ਹੈ, ਸਿਧਾਂਤ ਤੇ ਆਪਸੀ ਨਿਖੇੜਾ, ਇਹ ਸਭ ਕੁਝ ਦਿੱਤੇ ਹੋਏ ਹੈ। ਬਾਰਾਂ ਨੰਬਰ ਦੇ ਇਹਦੇ ਚੋਂ ਪੇਪਰ ਆਉਣਾ ਹੈ। ਫਿਰ ਭਾਗ ਊੜਾ ਦੇ ਵਿੱਚ ਊੜਾ ਦੇ ਵਿੱਚੋਂ ਦੂਸਰਾ ਭਾਗ, ਊੜਾ ਦਾ ਦੂਸਰਾ ਪਾਰਟ ਹੈ ਸੰਪੂਰਨ ਵਾਰਤਕ ਭਾਗ ਪਹਿਲਾ, ਇਹਦੇ ਵਿੱਚੋਂ ਵੀ ਬਾਰਾਂ ਨੰਬਰ ਦਾ ਆਉਣਾ ਹੈ। ਤੇ ਭਾਗ ਆੜਾ ਦੇ ਵਿੱਚੋਂ ਪਹਿਲੇ ਪਾਰਟ ਦੇ ਵਿੱਚ ਕੋਸ਼, ਜਿਵੇਂ ਕਿ ਉਹਦਾ ਸਿਧਾਂਤ, ਸਰੂਪ, ਵਰਤੋਂ, ਇਹ ਸਭ ਆਏਗਾ। Then ਉਸ ਤੋਂ ਬਾਅਦ ਇਸ ਦੇ ਅੱਗੇ ਪਾਰਟ ਹੈ ਵਿਸ਼ਵ ਕੋਸ਼, ਦੋ ਭਾਸ਼ਾਈ ਸ਼ਬਦਕੋਸ਼, ਵਿਸ਼ਾ ਕੋਸ਼, ਸਮਭਾਸ਼ੀ ਕੋਸ਼, ਤਕਨੀਕੀ ਸ਼ਬਦਾਵਲੀ ਕੋਸ਼, ਵਿਕੀਪੀਡੀਆ, ਇਹ ਸਭ ਜਿਹੜੇ ਹੈਗੇ ਇਨਵੋਲਵਡ ਹੈ। ਇਹ ਵੀ ਬਾਰਾਂ ਨੰਬਰ ਦੇ ਹੋਣਗੇ। ਭਾਗ ਆੜਾ ਦੇ ਵਿੱਚ ਅਖਬਾਰ ਲਈ ਪ੍ਰੈਸ ਰਿਪੋਰਟ ਹੋ ਗਿਆ, ਇਹ ਸਾਰੇ ਜਿਹਨੂੰ ਅਸੀਂ ਕੰਪੋਜੀਸ਼ਨ ਪਾਰਟ ਕਹਿ ਦਿੰਦੇ ਹਾਂ, ਉਹ ਚੀਜ਼ ਹੈ ਬੱਚੇ, ਠੀਕ ਹੈ। ਕਿਸੇ ਸਾਹਿਤਿਕ, ਸੱਭਿਆਚਾਰਕ, ਅਕਾਦਮਿਕ ਸਮਾਗਮ, ਕਾਨਫਰੰਸ ਜਾਂ ਸੈਮੀਨਾਰ ਦੀ ਪ੍ਰੈਸ ਰਿਪੋਰਟ, ਇਹ ਸਾਰੀ ਜਿਹੜੀ ਹੈਗੀ ਇਹਦੇ ਵਿੱਚ ਆ ਸਕਦੀ ਹੈ। ਤਾਂ ਇਹ ਜੋ ਭਾਗ ਹੈ ਤੁਹਾਡੀ ਕੰਪੋਜੀਸ਼ਨ ਪਾਰਟ, ਮਤਲਬ ਤੁਸੀਂ ਕਿੰਨਾ ਆਪਣੇ ਵੱਲੋਂ ਲਿਖ ਸਕਦੇ ਹੋ, ਇਹ ਜੋ ਹੈ ਚੈੱਕ ਕਰੇਗਾ। ਤਾਂ ਭਾਗ ਜੋ ਆੜਾ ਦੋ ਦੇ ਵਿੱਚੋਂ ਇਹ ਚੀਜ਼ਾਂ ਆਉਣਗੀਆਂ, ਅਖਬਾਰ ਲਈ ਪ੍ਰੈਸ ਰਿਪੋਰਟ ਤੇ ਬਾਕੀ ਸਾਰੇ ਜੋ ਡਿਫਰੈਂਟ ਡਿਫਰੈਂਟ ਕਿਸੇ ਲਿਟਰੇਚਰ, ਕਲਚਰਲ, ਅਕੈਡਮਿਕ, ਕਾਨਫਰੰਸਿਸ, seminar, ਉਹਦੇ ਲਈ ਰਿਪੋਰਟ ਲਿਖਣੀ ਆ ਸਕਦੀ ਹੈ। ਹੁਣ ਇੱਕ ਸੈਂਪਲ ਪੇਪਰ ਜੋ ਮੇਰੇ ਕੋਲ ਹੈ, ਮੈਂ ਉਹ ਡਿਸਕਸ ਕਰਨ ਜਾ ਰਹੀ ਹਾਂ। ਇਸ ਤੋਂ ਪਹਿਲਾਂ ਅਸੀਂ ਜੋ ਯੂਨੀਵਰਸਿਟੀ ਨੇ ਰੂਲਸ ਦਿੱਤੇ ਆ, ਉਹ ਅਸੀਂ ਸਮਝਾਂਗੇ। ਤੁਹਾਡੇ ਕੁਐਸਚਨ ਪੇਪਰ ਦੇ ਤਿੰਨ ਭਾਗ ਹੋਣਗੇ, ਭਾਗ ਊੜਾ, ਆੜਾ ਤੇ ਈੜੀ। ਈੜੀ ਦੇ ਵਿੱਚ ਸੈਕਸ਼ਨ ਸੀ ਦੇ ਵਿੱਚ ਬਾਈ ਨੰਬਰ ਦੇ ਸ਼ੋਰਟ ਨੋਟ ਹੋਣਗੇ, ਜੋ ਕਿ ਸਾਰੇ ਹੀ ਪਾਠਕ੍ਰਮ ਤੇ ਬੇਸਡ ਹੋਣਗੇ, ਸਾਰੇ ਹੀ ਜੋ ਸਿਲੇਬਸ ਤੇ ਬੇਸਡ ਹੋਣਗੇ। ਤਾਂ ਪਾਠਕ੍ਰਮ ਦੇ ਦੋ ਭਾਗ, ਜਿਵੇਂ ਕਿ ਊੜਾ ਤੇ ਆੜਾ ਹੋਣਗੇ, ਜਿਸ ਦੇ ਵਿੱਚ ਪਹਿਲਾ ਊੜਾ, ਹਰ ਪ੍ਰਸ਼ਨ ਪੱਤਰ ਦੇ ਤਿੰਨ ਭਾਗ ਊੜਾ, ਆੜਾ, ਈੜੀ ਹੋਣਗੇ। ਜੋ ਊੜਾ ਤੇ ਆੜਾ ਤੇ ਈੜੀ ਤਿੰਨ ਭਾਗਾਂ ਨੂੰ ਵੰਡਿਆ ਗਿਆ। ਭਾਗ ਊੜਾ ਦੇ ਵਿੱਚ ਊੜਾ ਵਨ ਵਿੱਚੋਂ ਵਾਰਤਕ ਰੂਪਾਂ ਦੇ ਸਰੂਪ ਤੇ ਉਹਨਾਂ ਦੀ ਆਪਸੀ ਨਿਖੇੜੇ ਬਾਰੇ ਦੋ ਪ੍ਰਸ਼ਨ ਪੁੱਛੇ ਜਾਣਗੇ, ਠੀਕ ਹੈ। ਊੜਾ ਵਨ ਦੇ ਵਿੱਚੋਂ ਜੋ ਸਿਲੇਬਸ ਦੇ ਵਿੱਚ ਊੜਾ ਵਨ ਦਿੱਤਾ ਹੋਇਆ ਸੀ, ਉਹ 'ਚੋਂ ਦੋ ਸਵਾਲ ਆਉਣਗੇ, ਵਿਦਿਆਰਥੀਆਂ ਨੇ ਦੋਵਾਂ ਵਿੱਚੋਂ ਇੱਕ ਵਿਸਤ੍ਰਿਤ ਉੱਤਰ ਦੇਣਾ ਹੋਊਗਾ। ਊੜਾ ਵਨ ਦੇ ਵਿੱਚੋਂ ਦੋ ਪ੍ਰਸ਼ਨ, ਦੋਵਾਂ ਚੋਂ ਇੱਕ ਕਰਨਾ ਹੋਏਗਾ। ਇਸੇ ਤਰੀਕੇ ਜਿਹੜਾ ਕਿ ਬਾਰਾਂ ਨੰਬਰ ਦਾ ਹੋਏਗਾ। ਫਿਰ ਉਸ ਤੋਂ ਬਾਅਦ ਹੈ ਭਾਗ ਊੜਾ ਦੋ ਦੇ ਵਿੱਚੋਂ ਲਗਾਈ ਗਈ ਜੋ ਪਾਠ ਪੁਸਤਕ ਹੈ, ਇੱਕ ਜੋ ਬੁੱਕ ਹੈ ਤੁਹਾਡੀ, ਉਹਦੇ ਵਿੱਚੋਂ ਕਿਸੇ ਇੱਕ ਨਿਬੰਧ ਤੇ ਤੁਸੀਂ ਉਹਦਾ ਵਿਸ਼ਾ ਆ ਸਕਦਾ, ਠੀਕ ਹੈ, ਸਾਰ ਆ ਸਕਦਾ, ਸਮਰੀ ਆ ਸਕਦੀ ਹੈ, ਥੀਮ ਆ ਸਕਦਾ ਹੈ, ਡਿਟੇਲਡ ਆ ਸਕਦੇ ਹੈ, ਤੇ ਉਹ ਤੁਸੀਂ ਆਪਣੇ ਵਿਚਾਰ ਪੇਸ਼ ਕਰਨੇ ਹੋਣਗੇ ਤਿੰਨਾਂ ਵਿੱਚੋਂ ਇੱਕ। ਮਤਲਬ ਭਾਗ ਊੜਾ ਦੋ ਦੇ ਵਿੱਚ ਜਿਹੜੀ ਬੁੱਕ ਦਿੱਤੀ ਹੋਈ ਹੈ ਤੁਹਾਨੂੰ ਨਿਬੰਧ ਦੀ, ਉਹਦੇ ਚੋਂ ਇੱਕ, ਦੋ, ਤਿੰਨ ਆਣਗੇ, ਤੁਸੀਂ ਇੱਕ ਕਰਨਾ ਹੋਊਗਾ। Then ਉਸ ਤੋਂ ਬਾਅਦ ਹੈ, ਇਹ ਵੀ ਬਾਰਾਂ ਨੰਬਰ ਦਾ ਹੋਏਗਾ। ਮੀਨਸ ਭਾਗ ਪਹਿਲਾ ਤੁਹਾਡੇ ਸੈਕਸ਼ਨ ਏ ਤੁਹਾਡੇ ਪੇਪਰ ਦੇ ਵਿੱਚ ਬਾਰਾਂ ਪਲੱਸ ਬਾਰਾਂ ਨੰਬਰ ਦਾ ਹੋ ਗਿਆ, ਜਿਹਦੇ ਵਿੱਚੋਂ ਤੁਹਾਨੂੰ ਆਪਸ਼ਨਸ ਆਣੀਆਂ, ਭਾਗ ਊੜਾ ਇੱਕ ਦੇ ਵਿੱਚੋਂ ਦੋਵਾਂ ਚੋਂ ਇੱਕ, ਭਾਗ ਊੜਾ ਦੋ ਦੇ ਵਿੱਚੋਂ ਤਿੰਨਾਂ ਚੋਂ ਇੱਕ ਨਿਬੰਧ ਕਰਨਾ ਹੈ। ਇਸੇ ਤਰੀਕੇ ਜੋ ਅੱਗੇ ਹੈ ਭਾਗ ਆੜਾ ਪਹਿਲਾ, ਠੀਕ ਹੈ, ਉਹਦੇ ਵਿੱਚੋਂ ਤਿੰਨ ਪ੍ਰਸ਼ਨ ਪੁੱਛੇ ਜਾਣਗੇ, ਜਿਨ੍ਹਾਂ ਵਿੱਚੋਂ ਵਿਦਿਆਰਥੀਆਂ ਨੇ ਇੱਕ ਪ੍ਰਸ਼ਨ ਦਾ ਉੱਤਰ ਦੇਣਾ ਹੋਵੇਗਾ। ਇੱਕ, ਦੋ, ਤਿੰਨ। ਭਾਗ ਆੜਾ ਇੱਕ, ਆੜਾ ਪਹਿਲੇ ਦੇ ਵਿੱਚੋਂ ਤਿੰਨ ਸਵਾਲ ਆਣੇ ਹੈ, ਜਾਂ ਜਾਂ ਲਿਖ ਕੇ ਤੁਸੀਂ ਇੱਕੋ ਹੀ ਕਰਨਾ ਹੋਊਗਾ। ਇਹ ਪ੍ਰਸ਼ਨ ਵੱਖ-ਵੱਖ ਤਰ੍ਹਾਂ ਦੇ ਕੋਸ਼ਾਂ ਦੇ ਸਰੂਪ, ਉਹਨਾਂ ਵਿਚਲੀ ਵਿਉਂਤ, ਵਿਸ਼ਾ ਪਾਸਾਰ, ਮਕਸਦ, ਵਰਤੋਂ ਤੇ ਵਰਤੋਂ ਵਿਧੀ ਬਾਰੇ ਹੋਣਗੇ। ਅਗ ਇਹ ਕਿੰਨੇ ਨੰਬਰ ਦਾ ਹੋਏਗਾ ਬੱਚੇ? ਬਾਰਾਂ ਨੰਬਰ ਦਾ ਹੋਏਗਾ, ਸੌਰੀ, ਬਾਰਾਂ ਨੰਬਰ ਦਾ ਹੋਏਗਾ। ਨੈਕਸਟ ਹੈ ਆੜਾ ਦੋ ਵਿੱਚ ਦਰਸਾਏ ਗਏ ਵਿਸ਼ਿਆਂ ਵਿੱਚੋਂ ਕਿਸੇ ਵਿਸ਼ੇ ਤੇ ਕੋਈ ਕਾਲਪਨਿਕ ਆਯੋਜਨ, ਕਾਲਪਨਿਕ ਮਤਲਬ ਤੁਸੀਂ ਕਲਪਨਾ ਕਰਦੇ ਹੋ, ਫਿਕਟੀਸ਼ੀਅਸ ਫਿਕਟੀਸ਼ੀਅਸ ਆਯੋਜਨ ਦਾ ਵੇਰਵਾ ਦੇ ਕੇ ਪ੍ਰੈਸ ਰਿਪੋਰਟ ਲਿਖਣੀ ਹੋਊਗੀ, ਠੀਕ ਹੈ। ਅਸੀਂ ਇਹਨੂੰ ਕਹਿ ਦਿੰਦੇ ਹਾਂ ਪ੍ਰੈਸ ਰਿਪੋਰਟ ਲਿਖਣੀ ਹੈ। ਕੰਪੋਜੀਸ਼ਨ ਹੈ ਬੱਚੇ, ਜਿਸ ਦੇ ਵਿੱਚ ਤੁਸੀਂ ਖੁਦ ਜੋ ਹੈ ਕਲਪਨਾ ਕਰਕੇ ਲਿਖਣਾ ਹੈ, ਖੁਦ ਆਪਣੀ ਵੱਲੋਂ ਵਰਡਸ ਲਿਖਣੇ ਆ। ਕੰਪੋਜੀਸ਼ਨ ਪਾਰਟ, ਜਿਵੇਂ ਤੁਸੀਂ ਪੈਰਾਗ੍ਰਾਫ ਲਿਖ ਦਿੰਦੇ ਹੋ, ਲੈਟਰ ਲਿਖ ਦਿੰਦੇ ਹੋ, ਉਵੇਂ ਇੱਥੇ ਕੀ ਤੁਸੀਂ ਲਿਖਣੀ ਹੋਏਗੀ? ਪ੍ਰੈਸ ਰਿਪੋਰਟ ਲਿਖਣੀ ਹੋਏਗੀ। ਇਹ ਕਿੰਨੀਆਂ ਆਉਣਗੀਆਂ? ਤਿੰਨ। ਤਿੰਨਾਂ ਵਿੱਚੋਂ ਇੱਕ ਕਰਨੀ ਹੋਵੇਗੀ। ਹੁਣ ਭਾਗ ਈੜੀ, ਜਿਹੜਾ ਕਿ ਬਹੁਤ ਸਕੋਰਿੰਗ ਹੈ। ਭਾਗ ਈੜੀ ਵਿੱਚ ਪਾਠਕ੍ਰਮ ਦੇ ਦੋ ਭਾਗ ਊੜਾ ਦੇ ਦੋਵੇਂ ਭਾਗਾਂ ਚੋਂ ਤੇ ਆੜਾ ਇੱਕ ਦੇ ਕੋਸ਼ ਸਿਧਾਂਤ ਸਰੂਪ ਦੇ ਵਰਤੋਂ। ਕਿੱਥੋਂ ਕਿੱਥੋਂ ਬੱਚੇ? ਭਾਗ ਈੜੀ ਵਿੱਚ ਪਾਠਕ੍ਰਮ ਦੇ ਊੜਾ ਦੇ ਦੋ ਦੋ, ਮਤਲਬ ਊੜਾ ਦਾ ਪਹਿਲਾ ਤੇ ਊੜਾ ਦਾ ਦੂਜਾ, ਦੋ ਦਿੱਤੇ ਹੋਏ ਹੈ, ਤੇ ਭਾਗ ਆੜਾ ਦੇ ਸਿਰਫ ਪਹਿਲਾ ਦੇ ਵਿੱਚੋਂ, ਮਤਲਬ ਆੜਾ ਦੇ ਵਿੱਚ ਜਿਹੜਾ ਪ੍ਰੈਸ ਰਿਪੋਰਟ ਦਿੱਤੀ ਉਹਦੇ ਵਿੱਚੋਂ ਨਹੀਂ ਆਏਗਾ। ਕੋਸ਼ ਸਿਧਾਂਤ ਵਰਤੋਂ ਦੇ ਰੂਪ ਵਾਲੇ ਭਾਗ ਵਿੱਚੋਂ ਸੰਖੇਪ ਉੱਤਰਾਂ ਵਾਲੇ ਛੇ ਪ੍ਰਸ਼ਨ ਭਾਗ ਊੜਾ ਵਿੱਚੋਂ ਤਿੰਨ ਆਣਗੇ ਤੇ ਭਾਗ ਆੜਾ ਵਿੱਚੋਂ ਜਿਹੜੇ ਹੈਗੇ ਦੋ ਆਣਗੇ। ਧਿਆਨ ਨਾਲ ਦੁਬਾਰਾ ਸੁਣੋ, ਭਾਗ ਊੜਾ ਵਿੱਚੋਂ ਤਿੰਨ ਸਵਾਲ ਆਣੇ ਹੈ, ਸ਼ੋਰਟ ਨੋਟ, ਮਤਲਬ ਤਿੰਨ ਦੂਣੀ ਛੇ। ਉਸ ਤੋਂ ਬਾਅਦ ਭਾਗ ਆੜਾ ਪਹਿਲਾ ਦੇ ਵਿੱਚੋਂ ਜਿਹੜੇ ਹੈਗੇ ਦੋ, ਮਤਲਬ ਊੜਾ ਪਾਠ ਚੋਂ ਤਿੰਨ ਸ਼ੋਰਟ ਨੋਟ ਆਣੇ ਹੈ। ਤੇ ਇਹ ਇੱਕ ਮਾਡਲ ਟੈਸਟ ਪੇਪਰ ਹੈ ਜੋ ਸੈਕਿੰਡ ਸਮੈਸਟਰ ਪੰਜਾਬੀ ਲਾਜ਼ਮੀ ਦੇ ਲਈ ਹੈ। ਸੱਤਰ ਨੰਬਰ ਦਾ ਪੇਪਰ ਤਿੰਨ ਘੰਟੇ ਦਾ। ਤਾਂ ਹੁਣ ਦੇਖੋ, ਭਾਗ ਊੜਾ ਦੇ ਵਿੱਚੋਂ ਕੀ ਆਇਆ ਹੋਇਆ ਹੈ। ਦੋ ਕੁਐਸਚਨ ਆਏ ਹੋਏ ਹੈ ਭਾਗ ਊੜਾ ਇੱਕ ਦੇ ਵਿੱਚੋਂ, ਦੋਵਾਂ ਚੋਂ ਜਾਂ ਲਿਖ ਕੇ ਇੱਕ ਕਰਨਾ, ਜਾਂ ਇਹ ਜਾਂ ਇਹ, ਬਾਰਾਂ ਨੰਬਰ ਦਾ ਹੋਏਗਾ। ਫਿਰ ਊੜਾ ਦੋ ਦੇ ਵਿੱਚੋਂ ਤਿੰਨ ਤੁਹਾਨੂੰ ਵਿਸ਼ਾ ਵਸਤੂ ਦਿੱਤੇ ਹੋਏ, ਨਿਬੰਧ ਦਿੱਤੇ ਹੋਏ ਹੈ, ਤੁਸੀਂ ਕਿਸੇ ਇੱਕ ਦੇ ਉੱਪਰ ਲਿਖਣਾ ਹੈ। ਇੱਕ, ਦੋ, ਤਿੰਨ ਦਿੱਤੇ ਹੈ, ਤੁਸੀਂ ਕੋਈ ਇੱਕ ਕਰਨਾ ਹੈ, ਕਿਸੇ ਇੱਕ ਤੇ ਲਿਖਣਾ ਹੈ, ਤੇ ਇਹ ਵੀ ਬਾਰਾਂ ਨੰਬਰ ਦਾ ਹੋਏਗਾ। ਮਤਲਬ ਸੈਕਸ਼ਨ ਏ ਤੁਹਾਡਾ ਟੋਟਲ ਹੋ ਗਿਆ ਚੌਵੀ ਮਾਰਕਸ ਅੱਜ ਊੜਾ ਇੱਕ ਤੇ ਊੜਾ ਦੋ ਦੇ ਵਿੱਚੋਂ ਜਿਹੜਾ ਆਏਗਾ। ਫਿਰ ਭਾਗ ਆੜਾ ਦੇ ਵਿੱਚੋਂ ਜੋ ਹੈ, ਪਹਿਲੇ ਦੇ ਵਿੱਚੋਂ ਇੱਕ, ਦੋ, ਤਿੰਨ ਕੁਐਸਚਨ ਹੈ, ਜਾਂ ਤੇ ਜਾਂ ਲਿਖ ਕੇ ਇਹਦੇ ਚੋਂ ਕੋਈ ਵੀ ਇੱਕ ਕਰਨਾ ਹੋਏਗਾ, ਇਹਨਾਂ ਤਿੰਨਾਂ ਚੋਂ ਕੋਈ ਵੀ ਇੱਕ ਕਰਨਾ ਹੋਏਗਾ, ਜੋ ਕਿ ਬਾਰਾਂ ਨੰਬਰ ਦਾ ਹੋਏਗਾ। ਠੀਕ ਹੈ। ਫਿਰ ਉਸ ਤੋਂ ਬਾਅਦ ਫੋਰਥ ਜੋ ਪਾਰਟ ਹੈ, ਉਸ ਦੇ ਵਿੱਚੋਂ ਫੋਰਥ ਕੁਐਸਚਨ ਹੈ ਕਿ ਤੁਸੀਂ ਕਿਸੇ ਸੱਭਿਆਚਾਰਕ ਸੈਮੀਨਾਰ ਵਿੱਚ ਭਾਗ ਲਿਆ ਹੈ, ਉਸ ਦੀ ਪ੍ਰੈਸ ਰਿਪੋਰਟ। ਮਤਲਬ ਤੁਸੀਂ ਕਿਸੇ ਕਲਚਰਲ ਜੋ ਸੈਮੀਨਾਰ ਦੇ ਵਿੱਚ ਗਏ, ਉਹਦੀ ਰਿਪੋਰਟ ਲਿਖਣੀ ਹੈ। ਤੁਸੀਂ ਕਿਸੇ ਕਵਿਤਾ ਉਚਾਰਨ ਉਤਸਵ ਵਿੱਚ ਗਏ ਹੋ, ਮਤਲਬ ਪੋਇਟਰੀ ਰੈਸੀਟੇਸ਼ਨ ਦੇ ਉਸ ਉਤਸਵ ਵਿੱਚ ਗਏ ਹੋ, ਉਸ 'ਤੇ ਇੱਕ ਪ੍ਰੈਸ ਰਿਪੋਰਟ ਲਿਖਣੀ ਹੈ। ਇਹਦੇ 'ਚੋਂ ਕੋਈ ਵੀ ਇੱਕ ਕਰਨੀ ਹੋਏਗੀ। ਤੇ ਭਾਗ ਈੜੀ ਦੇ ਵਿੱਚ ਹੈ ਹੈਗੇ ਬੇਟਾ ਸਾਰੇ ਹੀ ਸ਼ੋਰਟ ਨੋਟਸ, ਜਿਹੜੇ ਕਿ ਤੁਹਾਡੇ ਊੜਾ ਇੱਕ, ਊੜਾ ਦੋ ਤੇ ਆੜਾ ਇੱਕ ਦੇ ਵਿੱਚੋਂ ਲਿੱਤੇ ਗਏ ਹੈ। ਇਹ ਸਾਰੇ ਸ਼ੋਰਟ ਨੋਟ ਜੋ ਹੈ ਬਾਈ ਨੰਬਰ ਦੇ ਹੋਣਗੇ, ਬਾਈ ਚੋਂ ਬਾਈ ਨੰਬਰ ਲੈ ਸਕਦੇ ਹੋ। ਇਸ ਲਈ ਆਪਣੀ ਪ੍ਰੋਪਰ ਤਿਆਰੀ ਕਰੋ ਤਾਂ ਕਿ ਅੱਛੇ ਨੰਬਰ ਲੈ ਸਕੋ। ਇਹ ਇੱਕ ਨੈਕਸਟ ਮਾਡਲ ਟੈਸਟ ਪੇਪਰ ਹੈ, ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਨਾਲ ਪੇਪਰ ਆਇਆ ਹੋਇਆ ਹੈ। ਭਾਗ ਊੜਾ ਦੋ ਕੁਐਸਚਨ, ਫਿਰ ਇੱਕ ਛੱਡ ਕੇ, ਇਹ ਨਿਬੰਧ ਦੇ ਵਿੱਚੋਂ ਹੈ, ਸੰਸਮਰਨ ਜਾਂ ਡਾਇਰੀ ਵਿੱਚੋਂ ਹੈ। ਫਿਰ ਉਸ ਤੋਂ ਬਾਅਦ ਨਿਬੰਧ ਹੈ, ਤਿੰਨਾਂ ਚੋਂ ਇੱਕ ਕਰਨੇ ਹੈ। ਇੰਪੋਰਟੈਂਟ ਨਿਬੰਧ ਹੈ ਬੱਚੇ, ਤੁਸੀਂ ਇਹਨੂੰ ਸਾਰੇ ਯਾਦ ਕਰ ਸਕਦੇ ਹੋ। ਭਾਗ ਆੜਾ ਦੇ ਵਿੱਚੋਂ ਤਿੰਨ ਕੁਐਸਚਨ ਹੈ, ਤਿੰਨਾਂ ਚੋਂ ਤੁਸੀਂ ਇੱਕ ਕਰਨੇ ਹੈ। ਫਿਰ ਭਾਗ ਈੜੀ ਦੇ ਵਿੱਚ ਜਿਹੜੇ ਹੈਗੇ ਆ, ਤਿੰਨ ਦਿੱਤੀਆਂ ਹੋਈਆਂ, ਤੁਸੀਂ ਇੱਕ ਕਰਨੀ ਹੈ। ਠੀਕ ਹੈ। ਇਹ ਤਿੰਨ ਹੀ ਲਿਖੀਆਂ ਹੋਈਆਂ Syllabus ਦੇ ਵਿੱਚ, ਤਿੰਨਾਂ ਚੋਂ ਇੱਕ ਕਰਨ ਵਾਲੀ ਲਿਖੀ ਹੋਈ ਹੈ। ਜਿਵੇਂ ਇਸ ਦੇ ਵਿੱਚ ਕਿਹੜੀ ਕਿਹੜੀ ਦਿੱਤੀ ਹੋਈ ਹੈ? ਤੁਸੀਂ ਕਵਿਤਾ ਲਿਖਣ ਮੁਕਾਬਲੇ ਦੇ ਵਿੱਚ ਗਏ, ਪੋਇਟਰੀ ਰਾਈਟਿੰਗ ਦੇ ਵਿੱਚ, ਉਸ ਦੇ ਬਾਰੇ ਰਿਪੋਰਟ ਲਿਖਣੀ ਹੈ, ਬਹੁਤ ਧਿਆਨ ਨਾਲ ਲਿਖਣਾ ਹੈ। ਯੂਥ ਫੈਸਟੀਵਲ ਆਯੋਜਿਤ ਕੀਤਾ, ਉਸ ਦੇ ਬਾਰੇ ਪ੍ਰੈਸ ਰਿਪੋਰਟ ਲਿਖਣੀ ਹੈ। ਤੁਹਾਡੇ ਵਿਭਾਗ ਵੱਲੋਂ ਜਸਵੰਤ ਸਿੰਘ ਕੰਵਲ ਦੀ ਯਾਦ ਵਿੱਚ ਇੱਕ ਸੈਮੀਨਾਰ ਕਰਵਾਇਆ ਗਿਆ। ਹੁਣ ਜਦੋਂ ਲਿਖਣਾ ਹੈ ਤਾਂ ਸਭ ਕੁਝ ਲਿਖਣਾ ਹੈ। ਜਦੋਂ ਵੀ ਤੁਸੀਂ ਕੋਈ ਇਸ ਤਰ੍ਹਾਂ ਦੀ ਰਿਪੋਰਟ ਲਿਖਣੀ ਹੋ ਤਾਂ ਮੇਨ ਉਹਦੇ ਵਿੱਚ ਸਟਾਰਟਿੰਗ ਧਿਆਨ ਨਾਲ ਕਰਨੀ ਹੈ ਕਿ ਮੁੱਖ ਮਹਿਮਾਨ ਕੌਣ ਸੀ, ਸ਼ੁਰੂਆਤ ਕਿਸ ਨੇ ਕੀਤੀ, ਜੀ ਆਇਆਂ ਕਿਸ ਨੇ ਕਿਹਾ, ਧੰਨਵਾਦ ਕਿਸ ਨੇ ਕੀਤਾ, ਕੌਣ ਕੌਣ ਮੌਜੂਦ ਸੀ, ਕਿਸ ਕਿਸ ਨੇ ਜੋ ਉਹਦੇ ਵਿੱਚ ਜਿਹੜਾ ਹੈਗਾ ਵਕਤਾ ਦਾ ਜਿਹੜਾ ਰੋਲ ਅਦਾ ਕੀਤਾ, ਇਹ ਸਭ ਕੁਝ ਲਿਖਣਾ ਹੁੰਦਾ। ਕਿਸ ਕਿਸ ਨੂੰ ਪ੍ਰਾਈਜ਼ ਦਿੱਤੇ ਗਏ, ਇਹ ਸਾਰੀਆਂ ਗੱਲਾਂ ਬਹੁਤ ਧਿਆਨ ਨਾਲ ਸਿਸਟਮੈਟਿਕ ਲਿਖਣੀਆਂ, ਕੁਝ ਮੁਸ਼ਕਿਲ ਨਹੀਂ ਹੈ। ਤੇ ਅਗਲੀ ਹੈ, ਤੁਹਾਡੇ ਕਾਲਜ ਵਿੱਚ ਯੂਨੀਵਰਸਿਟੀ ਫੈਸਟੀਵਲ ਦਾ ਆਰੰਭ ਹੋਇਆ ਹੈ। ਠੀਕ ਹੈ, ਯੂਨੀਵਰਸਿਟੀ ਫੈਸਟੀਵਲ ਹੋ ਰਿਹਾ, ਉਸ ਦੀ ਪ੍ਰੈਸ ਰਿਪੋਰਟ ਲਿਖੋ। ਬਹੁਤ ਸੌਖਾ ਹੈ ਬੱਚੇ। ਭਾਗ ਈ ਦੇ ਵਿੱਚ ਸ਼ੋਰਟ ਨੋਟਸ ਹੈ ਤੁਹਾਡੇ ਦੋ ਦੋ ਨੰਬਰ ਦੇ, ਗਿਆਰਾਂ ਸ਼ੋਰਟ ਨੋਟ ਹੈ, ਬਾਈ ਨੰਬਰ ਦੇ ਆਉਣਗੇ। ਤਾਂ ਬਹੁਤ ਧਿਆਨ ਨਾਲ ਤਿਆਰੀ ਕਰ ਲੈਣੀ ਹੈ। ਉਮੀਦ ਕਰਦੀ ਹਾਂ, ਬਹੁਤ ਮਿਹਨਤ ਤੋਂ ਬਾਅਦ ਮੈਂ ਇਹ ਵੀਡੀਓ ਬਣਾਈ ਹੈ, ਕਿ ਇਹ ਵੀਡੀਓ ਤੁਹਾਨੂੰ ਸਮਝ ਆਈ, ਤੁਸੀਂ ਪੇਪਰ ਆਰਾਮ ਨਾਲ ਤਿਆਰ ਕਰ ਪਾਓਗੇ।
ਤਾਂ ਜੇ ਚੈਨਲ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, please subscribe. B A one, B A two, B A three English compulsory ਸਾਰਾ ਹੀ ਸਿਲੇਬਸ ਅਪਲੋਡਡ ਹੈ ਸਮੈਸਟਰ, ਸਾਰੇ ਹੀ ਸਮੈਸਟਰ ਦਾ, ਚਾਹੇ ਔਡ ਹੈ ਚਾਹੇ ਈਵਨ। ਪੰਜਾਬੀ ਯੂਨੀਵਰਸਿਟੀ ਵੱਲੋਂ ਕੋਈ ਵੀ ਅਪਡੇਟ ਆਉਂਦੀ ਹੈ, ਨਾਲ ਦੀ ਨਾਲ ਕੋਸ਼ਿਸ਼ ਕਰਦੀ ਹਾਂ ਅਪਲੋਡ ਕਰਦਾ। Thank you, God bless you.